ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨ ਖਲੋ ਗਈਆਂ ਏ ਤੱਕ ਕੇ ਤਸੀਹਾ ਗਮ ਦਾ ਕੰਦਾ ਵੀ ਪਾਗਲ ਹੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀ ਅੰ ਵਿੱਚ ਆਨਖ ਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖ ਲੋ ਗਈਆਂ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਂ ਤੇ ਸ਼ਾਈ ਹੈਰਾਨੀ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਂ ਤੇ ਸ਼ਾਈ ਹੈਰਾਨੀ ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਤਾਲਤੀ ਵਿੱਚ ਕਿਵੇਂ ਸਮੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਸੂਬੇ ਨੇ ਹੁਕਮ ਕੋਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਨੇਕੀ ਦੀਆਂ ਕੋਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਨ ਖਲੋ ਗਈਆਂ ਫਤ ਸਿੰਘ ਨੇ ਫਤੇ ਬਲਾਈ ਜੋਰਵਰਦੀ ਵਿਵਾਰੀ ਆਈ ਫਤ ਸਿੰਘ ਨੇ ਫਤੇ ਬਲਾਈ ਜੋਰਵਰਦੀ ਵਿਵਾਰੀ ਆਈ ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀਹਾਂ ਵਿੱਚ ਜਾਦਲ ਕੋ ਗਈਆਂ ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀ ਵਿਚ ਜਾਦ ਲਕੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਮਾਂ ਤਾਂ ਗੁਜਰੀ ਜਲਾ ਦੇ ਨੂੰ ਗੋਲੀ ਖੇਲੋ ਬੱਚਿਆਂ ਦੇ ਖੂਨ ਦੇ ਸ਼ਹੀਦੇ ਯਸਫਰੀ ਸਾਰੀ ਕਾਂਦ ਲਹੂ ਵਿੱਚ ਤੋ ਗਈਆਂ ਪਰ ਹੋ ਕੇ ਸ਼ਹੀਦੇ ਯਸਫਰੀ ਸਾਰੀ ਕਾਂਦ ਲਹੂ ਵਿੱਚ ਤੋ ਗਈਆਂ ਦੋ ਬੜੀਆਂ ਕੀਮਤੀ ਜਿੰਨਾ ਨੀਹਾਂ ਵਿੱਚ ਆਨਖ ਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖ ਲੋ ਗਈਆਂ